ਮੈਂ ਦੁੱਧ ਫੜਾ ਕੇ ਮੈਨੂੰ, ਮੈਂ ਟਿਕਾਉਣਾ ਫਰਿੱਜ ਚ।
ਸਾਫ਼ ਵੀ ਕਰਨੀ ਹੈ ਫਰਿੱਜ, ਨਾਲੇ ਸਾਫ਼ ਕਰਨੀ ਆ।
ਸਾਫ਼ ਕਰ ਦੋ।
ਦੇਖ ਲਓ।
ਇਹਦੇ ਪਿੱਛੇ ਨੂੰ ਨਾ ਪਾਰਟੀ ਖਾਈ।
ਹੈ, ਸਾਫ਼ ਕਰੋਗੇ? ਹੈ, ਕਰੋਗੇ ਸਾਫ਼? ਉਹ ਸੋਹਣਿਓ, ਉਹ ਸੋਹਣਿਓ, ਹੈ ਮੇਰੀ ਮਿੱਠੀ, ਸਾਫ਼ ਕਰੋਗੇ ਫਰਿੱਜ? ਇਹਦਾ ਬੱਸ ਚੱਲੇ ਤਾਂ ਅੰਦਰ ਵੜ ਜਾਵੇ। ਹੂੰ ਲੱਭ ਗਿਆ ਵੀ, ਲੱਭ ਗਿਆ। ਹੂੰ ਚੱਕ ਲੋ, ਚੱਕ ਲੋ ਉਹਨੂੰ। ਹਮ। ਆ ਜਾਓ ਬਾਹਰ, ਹੁਣ ਗੈਸ ਨਿਕਲ ਜਾਣੀ ਆ। ਦੁੱਧ ਰੱਖ ਦਈਏ ਅੰਦਰ, ਦੁੱਧ ਚੱਕਦਾ। ਆਜੋ ਬਾਹਰ, ਦੇਖ ਲੈ ਡਿੱਗ ਜਾਣਾ ਸੀਗਾ। ਆਜੋ ਬਾਹਰ, ਬਾਹਰ ਆਜੋ, ਆਜੋ ਸੋਹਣਾ ਪੁੱਤ ਬਣ ਕੇ ਆਜੋ ਮੰਮਾ ਕੋ ਆਜੋ, ਆਜੋ ਮੰਮਾ ਦੁੱਧੂ ਦੂ, ਚੀਜੀ ਦੋ ਮੰਮਾ, ਚੀਜੀ, ਚੀਜੀ ਦੋ ਬਹੁਤ ਆ। ਚੀਜੀ ਪੁੱਤ ਨੂੰ ਚੀਜੀ ਦੋ ਮੰਮਾ। ਆਜੋ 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 ਆਜੋ, ਚੀਜੀ ਲੈਣੀ ਹੈ ਪੁੱਤ ਨੇ। ਆਜੋ ਆਜੋ ਆਜੋ। ਚੀਜ਼ੀਆਂ ਤੱਕ ਸਾਨੂੰ ਕੋਈ ਮਤਲਬ ਨਹੀਂ, ਉਸ ਤਾਂ ਫ੍ਰਿਜ ਦੇ ਵਿੱਚ ਵੜਨਾ। ਸੱਚੀਆਂ? ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਪੀਣਾ ਏ? ਇਹ ਡਿੱਗ ਜਾਣਾ ਪੁੱਤੂ, ਤੁਸੀਂ ਬਾਹਰ ਆ ਜਾਓ ਪੁੱਤੂ ਸੋਹਣਿਓ। ਖਾਜੋ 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 ਖਾਜੋ। ਖਾਜੋ ਖਾਜੋ ਖਾਜੋ, ਆ ਗਈ ਮੈਂ। ਖਾਜੋ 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 ਖਾਜੋ। ਖਾਜੋ ਖਾਜੋ।
ਮਗਰ ਨੂੰ।
ਖਾਜੋ ਖਾਜੋ, ਆ ਗਈ ਆ ਗਈ ਮੈਂ, ਆ ਗਈ ਆ ਗਈ।